ਦੁੱਖਾ ਵਿਚੋ ਦੁੱਖ ਸੁਣੀਦਾ ਦੁੱਖ ਸੁਣੀਦਾ ਭਾਰਾ ਕੀ ਕਰਨਾ ਐ ਸੇ ਜ਼ਿੰਦਗੀ ਨੂੰ ਜਿਸ ਜਿਸੀ ਸਹੀ ਪਿਆਰਾ ਵੇ ਮੇਰੇ ਆ ਡਾਡਿਆ ਰੱਬਾ ਮੈਂ ਕਿੰਜ ਰੋ ਹਾਲ ਸੁਣਾਵਾ ਕੀ ਕਰਾਂ ਕਿਸ ਥਾਂ ਤੇ ਜਾਵਾ ਕਿਸ ਮੂਰੇ ਪੀੜ ਮੈਂ ਜਾਵਾ ਇਹ ਪੀੜ ਨਾ ਦਿਸਦੀ ਨਾ ਕਿਸੇ ਸੁਣਦੀ ਮੈਂ ਕਿੰਜ ਇਸ ਦੀ ਤੁਰਕਾਵਾ लोका मैं मैं खुशहावस्ता हाल मैंजरोना मा। चैन चैन ए चैन बंटा मैं कि पाव खुद दिखाई मेनू किरा मैं सदा पावाई तो मिले बढ़ भागी ਵੇ ਭੱਜ ਭੱਜ ਪਿੱਛੇ ਜਾਵਾਂ ਉਦਿਲ ਦਾ ਦਰਦ ਵੰਡਾਵੇਂ ਸੁਣਾ ਹਾਥ ਬਨ ਬਨ ਕਰ ਲੈ ਪਾਵਾ ਦੁੱਖਾ ਵਿੱਚੋਂ ਦੁੱਖ ਸੁਣੀਦਾ ਦੁੱਖ ਸੁਣੀਦਾ ਪਾਰਾ ਕੀ ਕਰਨਾ ਐ ਇਸ ਜ਼ਿੰਦਗੀ ਨੂੰ ਜਿਸ ਵਿਸਰੇ ਸਾਹਿਬ ਪਿਆਰਾ